ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਅਮਨ ਲੂਨਾ। ਸਾਧੂ ਬਣ ਕੇ ਪੁਲਿਸ ਨੇ ਕਰਤਾ ਜਾਦੂ। ਜੀ ਹਾਂ, 11 ਸਾਲ ਦੇ ਇੱਕ ਮਾਸੂਮ ਦੇ ਕਤਲ ਕੇਸ 'ਚ 35 ਸਾਲਾਂ ਬਾਅਦ ਆਖਰਕਾਰ ਪੀਓ ਸੈੱਲ ਦੀ ਟੀਮ ਨੇ ਗੰਗਾ ਨਦੀ ਦੇ ਕਿਨਾਰੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ, ਜਿਹੜਾ ਕਿ ਸਾਧੂ ਦੇ ਭੇਸ 'ਚ ਉੱਥੇ ਲੁਕਿਆ ਹੋਇਆ ਸੀ ਤੇ ਪੁਲਿਸ ਦੀ ਕੜੀ ਮੁਸ਼ੱਕਤ ਨਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ ਹੈ, ਕਿਉਂਕਿ ਪੁਲਿਸ ਵੀ ਸਾਧੂ ਦੇ ਭੇਸ 'ਚ ਕਈ ਦਿਨਾਂ ਤੱਕ ਉੱਥੇ ਬੈਠੀ ਰਹੀ। ਸਾਡੇ ਨਾਲ ਪੀਓ ਸੈੱਲ ਦੇ ਡਿਪਟੀ ਸਾਹਿਬ ਦਿਲਸ਼ੇਰ ਸਿੰਘ ਚੰਦੇਲ ਜੀ ਤੇ ਇੰਸਪੈਕਟਰ ਹਰੀਓਮ ਸ਼ਰਮਾ ਜੀ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਪੁਲਿਸ ਉਹਨਾਂ ਤੱਕ ਪਹੁੰਚੀ ਹੈ। ਸਰ, ਇਹ ਕੋਈ ਮੁਲਜ਼ਮ ਕਿਹੜਾ ਕੇਸ ਦਾ ਮੁਲਜ਼ਮ ਸੀਗਾ?
ਦੇਖੋ, ਇਹ 18 ਜਨਵਰੀ 1999 ਨੂੰ case FIR number 9 under section 302, 394, 201 ਤੇ 34 IPC police station 3 ਵਿੱਚ ਦਰਜ ਹੋਇਆ ਸੀ। ਉਸ ਦਿਨ ਤੋਂ ਹੀ ਜਿਹੜਾ ਅਕਿਊਜ਼ਡ ਹੈ ਆਨੰਦ ਕੁਮਾਰ, ਇਹ ਭਗੌੜਾ ਸੀ। Chandigarh ਪੁਲਿਸ ਦੀ ਪੀਓ ਸੈੱਲ ਦੀ ਟੀਮ, ASI ਕਰਨ, ਕਾਂਸਟੇਬਲ ਵਕੀਲ ਸਿੰਘ ਔਰ ਕਾਂਸਟੇਬਲ ਪ੍ਰਵੀਨ, ਇਹਨਾਂ ਦੀ ਇਹ ਜਿਹੜੀ ਟੀਮ ਹੈ, ਕਰੀਬ 1 ਸਾਲ ਤੋਂ ਇਹ ਪਿੱਛਾ ਕਰ ਰਹੀ ਸੀ ਇਹਦਾ, ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਇਹਨੂੰ ਦੇਖ ਰਹੀ ਸੀ ਤੇ ਅਖੀਰ 'ਚ ਹੁਣ ਕੱਲ ਇਹ ਟੀਮ ਕਾਮਯਾਬ ਹੋ ਗਈ। ਇਸ ਟੀਮ ਨੇ ਕਾਸ਼ਗੰਜ ਤੋਂ, ਗੰਗਾ ਦੇ ਕਿਨਾਰੇ ਤੋਂ ਇਹ ਅਕਿਊਜ਼ਡ ਹੈ ਜਿਹੜਾ ਆਨੰਦ ਕੁਮਾਰ, ਇਹਨੂੰ ਗ੍ਰਿਫਤਾਰ ਕਰ ਲਿਆ। 35 ਸਾਲ ਬਾਅਦ ਇਹ ਭਗੌੜਾ ਜਿਹੜਾ ਮੁਲਜ਼ਮ ਹੈ, ਇਹ ਗ੍ਰਿਫਤਾਰ ਹੋਇਆ ਹੈ।
ਸਰ, ਇਸ 'ਚ ਪੁਲਿਸ ਦੀ ਮੂਵਮੈਂਟ ਕਿੱਦਾਂ ਕਿੱਦਾਂ ਰਹੀ? ਪੁਲਿਸ ਕਿੱਥੇ ਕਿੱਥੇ ਪਹੁੰਚੀ ਹੈ ਤੇ ਕਿੰਨੇ ਦਿਨ ਤੱਕ ਪੁਲਿਸ ਉੱਥੇ ਰਹੀ ਹੈ?
ਦੇਖੋ, ਪੁਲਿਸ ਹੈ ਜਿਹੜੀ, ਉਹ ਕਹਿੰਦੇ ਬਈ ਮੁਲਜ਼ਮ ਹੈ ਜਿਹੜਾ, ਉਹ ਕਦੇ ਨਾ ਕਦੇ ਪੁਲਿਸ ਦੀ ਗਿਰਫਤ 'ਚ ਆ ਜਾਂਦਾ। 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਸੋ ਪੁਲਿਸ ਹੈ ਜਿਹੜੀ, ਉਹ ਇਹਦਾ ਪਿੱਛਾ ਕਰਦੀ ਕਰਦੀ ਇਹਦੇ ਪਿੰਡ ਪਹੁੰਚੀ। ਪਿੰਡ ਤੋਂ ਸੁਰਾਗ ਚੱਲਿਆ ਪਈ ਆਨੰਦ ਕੁਮਾਰ ਸਾਧੂ ਦਾ ਭੇਸ ਬਦਲ ਕੇ ਅਲੱਗ-ਅਲੱਗ ਆਸ਼ਰਮਾਂ ਦੇ ਵਿੱਚ ਰਹਿ ਰਿਹਾ, ਅਲੱਗ-ਅਲੱਗ ਸਾਧਾਂ ਦੇ ਡੇਰਿਆਂ ਵਿੱਚ ਜਾ ਰਿਹਾ। ਸੋ ਇਹਦਾ ਪਿੱਛਾ ਕਰਦੇ ਕਰਦੇ ਇੱਕ ਆਸ਼ਰਮ 'ਚ ਚਿੱਤਰਕੂਟ ਪਹੁੰਚੀ। ਚਿੱਤਰਕੂਟ 'ਚ ਵੀ ਪੁਲਿਸ ਸਾਧੂ ਦੇ ਭੇਸ 'ਚ ਗਈ। ਉਹ ਤੋਂ ਬਾਅਦ ਅਯੁੱਧਿਆ ਗਈ, ਉਹ ਤੋਂ ਬਾਅਦ ਵਾਰਾਣਸੀ ਗਈ, ਅਖੀਰ ਪੁਲਿਸ ਕਾਸ਼ਗੰਜ ਪਹੁੰਚ ਗਈ। ਉੱਥੇ ਪਤਾ ਲੱਗਿਆ ਕਿ ਆਨੰਦ ਕੁਮਾਰ ਇਹ ਪਕੜਿਆ ਕਿੱਦਾਂ ਗਿਆ, ਕਿਉਂਕਿ ਇਹ ਇੱਕ ਲੱਤ ਤੋਂ ਲੰਗੜਾ ਹੈ ਔਰ ਇਹਦਾ ਜਿਹੜਾ ਵੋਟਰ ਕਾਰਡ ਹੈ ਔਰ ਜਿਹੜਾ ਇਹਦਾ ਆਧਾਰ ਕਾਰਡ ਹੈ, ਉਹ ਇਹਦੇ ਪੁਰਾਣੇ ਨਾਂ ਤੇ ਹੈ, ਲੇਕਿਨ ਹੁਣ ਇਹਨੇ ਨਾਂ ਆਪਣਾ ਦੇਵ ਆਨੰਦ ਉੱਥੇ ਰੱਖਿਆ ਹੋਇਆ ਸੀ ਤੇ ਸਾਧੂ ਦੇ ਭੇਸ ਸੀ। ਸਾਡੀ ਪੁਲਿਸ ਦੀ ਟੀਮ ਨੇ ਸਾਧੂ ਦਾ ਭੇਸ ਬਦਲਿਆ ਔਰ ਆਸ਼ਰਮ 'ਚ ਜਾ ਕੇ ਉੱਥੇ ਦੇ ਜਿਹੜੇ ਮੁੱਖ ਸੀ, ਉਹਨਾਂ ਨੂੰ ਕਿਹਾ ਕਿ ਅਸੀਂ ਕੋਈ ਗਊ ਦਾਨ ਕਰਨੀ ਹੈ ਔਰ ਆਨੰਦ ਕੁਮਾਰ ਜੀ ਨੂੰ ਅਸੀਂ ਕੋਈ ਦਕਸ਼ਨਾ ਦੇਣੀ ਹੈ। ਉਸੇ ਚੱਕਰ 'ਚ ਆਨੰਦ ਕੁਮਾਰ ਹੈ ਜਿਹੜਾ ਪੁਲਿਸ ਦੀ ਗਿਰਫਤ 'ਚ ਆ ਗਿਆ ਤੇ Chandigarh ਪੁਲਿਸ ਦੀ ਪੀਓ ਸੈੱਲ ਦੀ ਟੀਮ ਉਹਨੂੰ ਪਕੜ ਕੇ ਇੱਥੇ Chandigarh ਲੈ ਆਈ।
ਮਾਮਲਾ ਸਰ ਕੀ ਸੀਗਾ? ਜਨਵਰੀ 1999 ਦਾ ਮਾਮਲਾ ਦੱਸਿਆ ਜਾ ਰਿਹਾ ਤੇ ਇਹ ਮਾਮਲਾ ਪ੍ਰੋਪਰ ਕੀ ਮਾਮਲਾ ਸੀਗਾ?
ਮਾਮਲਾ ਸੀ ਕਿ ਇੱਕ ਔਰਤ ਹੈ ਜਿਹੜੀ ਆਪਣੇ 11 ਸਾਲ ਦੇ ਬੱਚੇ ਦੇ ਨਾਲ ਇਹ ਕੈਂਪ ਵਾਲੇ ਦੇ ਜੰਗਲਾਂ ਦੇ ਵਿੱਚ ਲੱਕੜੀਆਂ ਕੱਟਣ ਗਈ ਸੀ ਔਰ ਉੱਥੇ ਉਹਨੂੰ ਤਿੰਨ ਬੰਦਿਆਂ ਨੇ ਘੇਰ ਲਿਆ, 6000 ਰੁਪਏ ਲੁੱਟ ਲਏ, ਉਹਦੇ ਲੜਕੇ ਨੂੰ ਕਿਡਨੈਪ ਕਰ ਲਿਆ ਤੇ ਬਾਅਦ ਚ ਗਲਾ ਘੁੱਟ ਕੇ ਉਹਦੇ ਲੜਕੇ ਨੂੰ ਮਾਰ ਦਿੱਤਾ।
ਸਰ, ਜਿੱਦਾਂ 35 ਸਾਲ ਤੱਕ ਤਾਂ ਬੰਦਾ ਆਪਣੀ ਸ਼ਕਲ ਵੀ ਭੁੱਲ ਜਾਂਦਾ ਹੈ ਤੇ ਪੁਲਿਸ ਨੇ ਇੰਨੀ ਵੱਡੀ ਸਫਲਤਾ ਹਾਸਲ ਕੀਤੀ ਹੈ 35 ਸਾਲਾਂ ਬਾਅਦ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਬਹੁਤ ਬੜੀ ਕਾਮਯਾਬੀ ਹੈ ਪੁਲਿਸ ਦੀ ਔਰ ਬਹੁਤ ਹੀ ਸ਼ਲਾਘਾਯੋਗ ਕੰਮ ਹੈ, ਸਰਾਹਨੀਯ ਕੰਮ ਹੈ ਤੇ ਇਹਦੇ ਬਾਰੇ ਚ ਅਸੀਂ ਇਹਨਾਂ ਦੀ ਰਿਕਮੈਂਡੇਸ਼ਨ ਵੀ ਅਫਸਰਾਂ ਬਾਲਾ ਨੂੰ ਲਿਖ ਕੇ ਭੇਜਾਂਗੇ ਤਾਂ ਕਿ ਇਹਨਾਂ ਨੂੰ ਇਨਾਮ ਦਿੱਤਾ ਜਾਏ।
ਇਹ ਸੀ ਸਾਡੇ ਨਾਲ ਪੀਓ ਸੈੱਲ ਦੇ ਡਿਪਟੀ ਸਾਹਿਬ ਦਿਲਸ਼ੇਰ ਸਿੰਘ ਚੰਦੇਲ ਜੀ, ਜਿਨ੍ਹਾਂ ਨੇ ਦੱਸਿਆ ਵੀ ਕੜੀ ਮੁਸ਼ੱਕਤ ਨਾਲ ਇੱਕ ਸਾਲ ਤੋਂ ਪੀਓ ਸੈੱਲ ਦੀ ਟੀਮ ਇਹ ਮੁਲਜ਼ਮ ਦੇ ਪਿੱਛੇ ਲੱਗੀ ਹੋਈ ਸੀ, ਜਿਹੜਾ ਕਿ ਭੇਸ ਬਦਲ ਕੇ ਕਾਸ਼ਗੰਜ 'ਚ ਰਹਿ ਰਿਹਾ ਸੀਗਾ ਤੇ ਨਦੀ ਦੇ ਕਿਨਾਰੇ, ਗੰਗਾ ਨਦੀ ਦੇ ਕਿਨਾਰੇ ਪੁਲਿਸ ਵੀ sadhu ਦੇ ਭੇਸ 'ਚ ਸੀਗੀ ਤੇ ਆਖਰਕਾਰ ਪੁਲਿਸ ਦੇ ਹੱਥ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਜਦ ਪੁਲਿਸ ਨੇ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਆਨੰਦ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। Chandigarh ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।